ਮੈਂ thanks ਕਰਦਾ ਅੱਜ ਬੀ ਸੀ ਐਮ ਸਕੂਲ ਦੀ ਸਾਰੀ ਮੈਨੇਜਮੈਂਟ ਦਾ, ਸਾਡੇ ਸਤਿਕਾਰਯੋਗ ਜੈਨ ਸਾਹਿਬ, ਅ, ਮੇਰੇ ਅੰਕਲ ਸਿਆਲ ਸਾਹਿਬ ਸਿਆਲ ਸਾਹਿਬ ਤੇ ਛੋ- ਵੱਡੇ ਵੀਰ ਮੇਰੇ ਮਿੰਨੀ ਸਿਆਲ ਸਾਹਿਬ ਔਰ ਸਾਰੀ ਮੈਨੇਜਮੈਂਟ ਔਰ ਸਾਰੇ ਪ੍ਰਿੰਸੀਪਲ ਸਾਹਿਬਾਂ ਔਰ ਜਿੰਨੀ ਮੈਨੇਜਮੈਂਟ ਕਮੇਟੀ ਆ, ਬਹੁਤ ਅੱਛਾ ਇਹਨਾਂ ਨੇ ਕੋਆਪਰੇਟ ਕੀਤਾ, ਪੇਰੈਂਟਸ ਦੀਆਂ ਫੀਲਿੰਗਸ ਨੂੰ ਵੀ ਸਮਝਿਆ ਔਰ ਸਾਡੀ ਜਿਹੜੀ ਬੇਨਤੀ ਸੀ ਉਹਨਾਂ ਨੇ ਕਬੂਲ ਕੀਤੀ ਆ। ਕੋਈ ਵੀ ਐਕਸਟਰਾ ਚਾਰਜ ਇਸ ਨਹੀਂ ਲਿਆ ਜਾਏਗਾ ਜੋ, ਕਿਉਂਕਿ ਇਸ ਸਕੂਲ ਦਾ ਜੋ ਇਨਫਰਾਸਟ੍ਰਕਚਰ ਇਹਨਾਂ ਨੇ ਦਿਖਾਇਆ, ਵਾਕਈ ਅੱਜ ਤਾਂ ਮੇਰਾ ਵੀ ਦਿਲ ਕਰਿਆ ਮੈਂ ਦੁਬਾਰਾ ਤੋਂ ਇੱਥੇ ਪੜ੍ਹਾਂ, ਕਿਉਂਕਿ ਬੜੇ ਬਿਊਟੀਫੁਲ ਰੂਮ ਇਹ ਉਹ ਹੈ ਨਾ। ਤੇ ਓਬਵੀਅਸਲੀ ਜਦੋਂ ਵੱਡੇ ਅਦਾਰੇ ਚੱਲਦੇ ਆ, ਖਰਚੇ ਹੁੰਦੇ ਆ, ਤੇ ਫਿਰ ਰਲ ਕੇ ਸਾਂਭਣੇ ਪੈਂਦੇ ਆ। ਪਰ ਉਹਦੇ ਬਾਵਜੂਦ ਜੈਨ ਸਾਹਿਬ ਹੋਰਾਂ ਨੇ ਔਰ ਸਾਰੀ ਮੈਨੇਜਮੈਂਟ ਨੇ, ਸਿਆਲ ਸਾਹਿਬ ਹੋਰਾਂ ਨੇ ਬੜਾ ਜ਼ਿੰਦਾ ਦਿਲੀ ਦਿਖਾ ਕੇ ਬਿਲਕੁਲ ਕਹਿਤਾ ਵੀ ਗੋਗੀ ਤੁਸੀਂ ਆਏ ਹੋ, ਪੇਰੈਂਟਸ ਆਏ ਨੇ ਸਾਰਿਆਂ ਦੀਆਂ, ਪ- ਬੱਚੇ ਸਾਡੇ ਨੇ, ਅਸੀਂ ਇਹ ਪੜ੍ਹਾਉਣੇ ਵੀ ਆ ਔਰ ਇਹਨਾਂ ਨੂੰ ਆਪਣਾ ਜਿਹੜਾ ਸਾਡਾ ਦੇਸ਼ ਦਾ ਫਿਊਚਰ ਆ, ਇਹ ਫਿਊਚਰ ਮੇਕਰ ਨੇ ਸਾਡੇ ਸਾਰੇ। ਉਹ ਓਬਵੀਅਸਲੀ ਜਿਹੜੇ ਫਿਊਚਰ ਮੇਕਰ ਹੁੰਦੇ ਨੇ, ਉਹ ਅੱਛਾ ਪ੍ਰੋਡਕਟ ਤਿਆਰ ਕਰਦੇ ਨੇ। ਇੱਥੋਂ ਜਿੰਨੇ ਬੱਚੇ ਜਾਣੇ ਆ, ਉਹ ਤੋਂ ਇੱਥੋਂ ਜਿੰਨੇ ਵੀ ਅੱਜ ਤੱਕ ਗਏ ਆ ਪੜ੍ਹ ਕੇ, ਅੱਛੇ ਰੁਤਬਿਆਂ ਤੇ ਨੇ ਤੇ ਅੱਗੇ ਵੀ ਅੱਛੇ ਰੁਤਬਿਆਂ ਤੇ ਜਾਣਗੇ। ਉਸ ਤਹਿਤ ਅੱਜ ਕੋਈ ਵੀ ਇਹਨਾਂ ਨੇ ਐਕਸਟਰਾ ਚਾਰਜ ਜਿਹੜਾ ਵੀ ਸੀਗਾ ਸੋਲਾਂ ਹਜ਼ਾਰ ਰੁਪਏ ਸਮਥਿੰਗ, ਉਹ ਨਹੀਂ, ਸਿਰਫ ਅੱਠ ਪਰਸੈਂਟ ਜੋ ਐਨੂਅਲੀ ਇਹਨਾਂ ਦਾ ਬਣਦਾ ਐਜ਼ ਪਰ
ਪੰਜਾਬ ਗਵਰਨਮੈਂਟ।
ਪੰਜਾਬ ਗਵਰਨਮੈਂਟ ਦੇ ਜਿਹੜੇ ਰੂਲ, ਐਜੂਕੇਸ਼ਨ ਐਕਟ ਜਿਹੜਾ ਹੈਗਾ, ਉਹਦੇ ਤਹਿਤ ਉਹ ਜ਼ਰੂਰ ਰਿਵਾਈਵ ਹੋਏਗਾ ਹਰ ਸਾਲ। ਉਸ ਤੋਂ ਇਲਾਵਾ ਹੋਰ ਕੁਝ ਨਹੀਂ ਹੋਏਗਾ। ਉੱਦਾਂ ਹੀ ਬੱਚੇ ਪੜ੍ਹਨਗੇ, ਉੱਦਾਂ ਹੀ ਆਪਣੇ ਸਾਰਾ ਇੱਥੇ ਸਿਸਟਮ ਮੈਨੇਜਮੈਂਟ ਉਹਨਾਂ ਨੂੰ ਕਰੇਗੀ।
ਤੇ ਮੈਂ ਜਿਹੜੇ ਬੱਚੇ ਨੇ ਪੇਰੈਂਟਸ, ਉਹ ਵੀ ਸੈਟੀਸਫਾਈ ਹੋ ਗਏ ਇਸ ਗੱਲ ਤੋਂ ਜਿਨ੍ਹਾਂ ਦੇ ਪੜ੍ਹਾਈ?
ਜੇ ਸੈਟੀਸਫਾਈਡ ਜੇ ਲੈ ਹੀ ਕੁਝ ਨਹੀਂ ਰਹੇ, ਸੈਟੀਸਫਾਈਡ ਜੇ ਹੁਣ ਵੀ ਨਾ ਹੋਵੇ ਫਿਰ ਤਾਂ <laughs> ਫਿਰ ਮੈਂ ਕੁਝ ਨਹੀਂ ਕਰ ਸਕਦਾ।
ਤੇ ਦੂਸਰਾ ਜਿਹੜਾ ਇੱਕ ਲਾਅ ਵੀ ਹੈ ਗਵਰਨਮੈਂਟ ਦਾ ਵੀ ਜਦੋਂ ਫੀਸ ਵਧਾਉਣੀ ਹੈਗੀ ਆ, ਬੋਰਡ ਲੱਗੇ ਹੋਣੇ ਚਾਹੀਦੇ ਨੇ।
ਨਹੀਂ ਨਹੀਂ, ਉਹ ਤਾਂ ਵੈਬਸਾਈਟ ਤੇ ਪਾਉਂਦੇ ਆ, ਸੁਣੋ।
ਨਹੀਂ ਨਹੀਂ, ਵੈਬਸਾਈਟ ਤੇ ਸਕੂਲ ਦੇ ਬਾਹਰ ਵੀ ਵੀ ਹੈਗਾ ਵੀ ਬੋਰਡ ਲੱਗਿਆ ਹੋਣਾ ਚਾਹੀਦਾ।
ਨਹੀਂ, ਉਹ ਅਸੀਂ ਕੁਝ ਹੋਰ ਵੀ ਡਿਸਕਸ਼ਨਸ ਕੀਤੀਆਂ ਨੇ ਸਕੂਲ ਦੀ ਬੈਟਰਮੈਂਟ ਵਾਸਤੇ, ਬੱਚਿਆਂ ਦੀ ਬੈਟਰਮੈਂਟ ਵਾਸਤੇ, ਪੇਰੈਂਟਸ ਦੀ ਬੈਟਰਮੈਂਟ ਵਾਸਤੇ। ਉਹ ਵੀ ਅਸੀਂ ਆਉਣ ਵਾਲੇ ਟਾਈਮ ਸਾਰੇ ਸੈਟਅਪ ਕਰ ਦਿਆਂਗੇ।
ਸਕੂਲ ਦੀ ਬੁੱਕਸ ਤੇ ਡਰੈਸ ਨੂੰ ਵੀ ਲੈ ਕੇ
ਹਾਂ, ਉਹ ਵੀ ਗੱਲ ਹੋ ਗਈ ਆ, ਉਹਦੇ ਲਈ ਵੀ ਅਸੀਂ ਪਲਾਨ ਅਪ ਕਰ ਲਿਆ ਵੀ ਬਿਲਕੁਲ ਵੈਬਸਾਈਟ ਤੇ ਲਿਖਿਆ ਜਾਊਗਾ ਵੀ ਤੁਸੀਂ ਕਿਤੋਂ ਮਰਜ਼ੀ ਬੁੱਕਸ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਤੁਸੀਂ ਪਾਰਟਿਕੂਲਰ ਇੱਕੋ ਕਿਸੇ ਵਿਅਕਤੀ ਵਿਸ਼ੇਸ਼ ਤੋਂ ਲੈਣੀਆਂ ਨੇ। ਕੋਈ ਸਕੂਲ ਵੱਲੋਂ ਐਸਾ ਆਥੋਰਾਈਜ਼ ਨਹੀਂ ਹੋਏਗਾ।
ਸਰ, ਕਈ ਸਕੂਲਾਂ ਦੇ ਵਿੱਚ ਇਹ ਹਜੇ ਵੀ ਇਦਾਂ ਹੀ ਚੱਲਦਾ ਤੇ ਉਹਨਾਂ ਤੇ ਕੋਈ ਕਾਰਵਾਈ ਕੀਤੀ ਜਾਏਗੀ?
ਪਰ ਗੱਲ ਇਹ ਆ, ਸਾਰੇ ਸਕੂਲ ਵੀ ਆਪਣੇ ਨੇ, ਮੈਂ ਕੋਈ ਕੋਈ ਅ, ਅ, ਉਹ ਈਡੀ ਨਹੀਂ ਹੈਗਾ ਜਿਹੜਾ ਕਾਰਵਾਈਆਂ ਕਰਦਾ। ਮੈਂ ਇੱਕ ਪਬਲਿਕ ਸਰਵੈਂਟ ਆ, ਲੋਕਾਂ ਦੀ ਸੇਵਾ ਕਰਨ ਵਾਲਾ। ਇੱਕ ਸੇਵਾ ਮਿਲੀ ਆ, ਮੇਰੇ ਹਲਕਿਆਂ ਨੇ ਮੈਨੂੰ ਸੇਵਾ ਦਿੱਤੀ ਆ। ਉਸ ਤਹਿਤ ਜਿੱਥੇ ਜਿੱਥੇ ਵੀ ਕੋਈ ਹੋਏਗੀ ਗੱਲ, ਹਾਂ, ਮੈਂ ਫਰਿਆਦ ਲੈ ਕੇ ਜਾ ਸਕਦਾ, ਕਾਰਵਾਈ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਫਰਿਆਦ ਲੈ ਕੇ ਜਾਂਦੇ ਔਰ ਸੁਣੀ ਵੀ ਇਹਨਾਂ ਨੇ ਬੜੇ ਜ਼ਿੰਦਾ ਦਿਲੀ ਨਾਲ ਗੱਲ ਸੁਣੀ, ਦੋ ਘੰਟੇ ਲਾ ਕੇ ਸੰਜੀਦਗੀ ਦੇ ਨਾਲ ਬੱਚਿਆਂ ਦੇ ਫਿਊਚਰ ਬਾਰੇ ਵੀ ਡਿਸਕਸ਼ਨਸ ਕੀਤਾ ਸੀ, ਕੀ ਕੀ ਕਰਾਉਣਾ ਬੱਚਿਆਂ ਨੂੰ। ਮਤਲਬ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਕਰ ਰਿਹਾ ਸਕੂਲ ਇਹ, ਤੇ ਮੈਂ ਇਸ ਚੀਜ਼ ਦਾ ਮਾਣ ਮਹਿਸੂਸ ਕਰਦਾ ਕਿ ਐਸਾ ਵਧੀਆ ਸਕੂਲ ਮੇਰੇ ਹਲਕੇ 'ਚ ਆ, ਜਿਹਦੀ ਕਿ ਮੈਨੂੰ ਨੁਮਾਇੰਦਗੀ ਕਰਨ ਦਾ ਪਰਮਾਤਮਾ ਨੇ ਮੌਕਾ ਦਿੱਤਾ।
ਨਹੀਂ, ਦੇਖੋ, ਇੱਕ ਚੀਜ਼ ਹੈ, ਕੋਈ ਵੀ ਐਕਸ਼ਨ ਤੁਸੀਂ ਗੁੱਡ ਅੱਛੀ ਸੋਚ ਨਾਲ ਲੈਂਦੇ ਹੋ, ਉਹ ਚੰਗਾ ਵੀ ਲੱਗਦਾ, ਕਿਸੇ ਨੂੰ ਨਹੀਂ ਵੀ ਪਸੰਦ ਆਉਂਦਾ ਹੈ। ਹਾਊਐਵਰ, ਲੇਕਿਨ ਅੱਛਾ ਹੋ ਗਿਆ, ਸਾਰਾ ਬੈਠ ਕੇ ਪੇਰੈਂਟਸ ਦੇ ਨਾਲ ਸਾਰਾ ਸੈਟਲ ਹੋ ਗਿਆ। I think we are happy.
ਪਹਿਲਾਂ ਵੀ ਇਦਾਂ ਕਈ ਸਕੂਲਾਂ 'ਚ ਰੋਲਾ ਪੈਂਦਾ ਸੀ। ਜਦੋਂ ਲੋਕਡਾਊਨ ਹੋਇਆ ਸੀ, ਉਦੋਂ ਵੀ ਰੋਲਾ ਪਿਆ ਸੀ, ਫੀਸਾਂ ਦੇਣੀਆਂ ਪਈਆਂ ਸੀ। ਲੇਕਿਨ ਉਹ ਸਰਕਾਰਾਂ ਦੇ ਕੁਝ ਮੰਤਰੀ ਜਾਂ ਬੰਦੇ ਇਦਾਂ ਦੇ ਹੁੰਦੇ ਸੀ, ਅੰਦਰ ਜਾ ਕੇ ਫੈਸਲੇ ਉਹਨਾਂ ਨਾਲ ਕਰਦੇ ਸੀ। ਇਹ ਸਰਕਾਰ ਦੇ ਸਾਡੇ ਐਮਐਲਏ ਸਾਹਿਬ ਗਏ ਨੇ, ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਦੇਖੋ ਅੰਦਰ ਜਾ ਕੇ ਸਾਡੀ ਸੁਣੀ ਹੈ, ਹੋਰ ਕਿਸੇ।
ਚਲੋ ਕਰੋ ਤੁਸੀਂ ਜੀ।
ਹਾਂ, ਬੜੀ ਵਧੀਆ, ਸਾਨੂੰ ਬੜਾ ਵਧੀਆ ਫੈਸਲਾ ਲੱਗਿਆ, ਸਾਨੂੰ ਮਨਜ਼ੂਰ ਹੈ। ਅੱਗੇ ਤੋਂ ਵੀ ਅਸੀਂ ਇਸ ਸਰਕਾਰ ਤੇ ਮਾਣ ਕਰਦੇ ਹਾਂ, ਐਮਐਲਏ ਸਾਹਿਬ ਤੇ ਵੀ ਮਾਣ ਕਰਦੇ ਹਾਂ।
ਕਿ B C M management ਨੇ ਤੇ ਗੋਗੀ ਸਰ ਦੇ ਐਫਰਟਸ ਨਾਲ ਸਾਡੀ ਫੀਸ ਜਿਹੜੀ ਹੈ ਉਹ ਘੱਟ ਕਰ ਦਿੱਤੀ ਗਈ ਹੈ, ਜੋ ਕਿ ਅੱਠ ਪਰਸੈਂਟ ਇੰਕਰੀਜ਼, ਜੋ ਕਿ ਗਵਰਨਮੈਂਟ ਗਾਈਡਲਾਈਨਸ ਦੇ ਅਕੋਰਡਿੰਗ ਹੈ, ਤੇ ਅਸੀਂ ਸਾਰੇ ਇਸ ਚੀਜ਼ ਲਈ ਬਹੁਤ ਖੁਸ਼ ਹਾਂ ਕਿ ਡਿਸੀਜਨ ਸਾਡੇ ਪੇਰੈਂਟਸ ਦੇ ਫੇਵਰ ਵਿੱਚ ਲਿਆ ਗਿਆ। ਅ, ਸਾਡੀ ਫੀਸ ਜਿੰਨੀ ਕਿ ਨਾਰਮਲ ਗਾਈਡਲਾਈਨਸ ਦੇ ਅਕੋਰਡਿੰਗ ਵਧਣੀ ਚਾਹੀਦੀ ਸੀ ਅੱਠ ਪਰਸੈਂਟ, ਉਨੀ ਹੀ ਰਹੇਗੀ। ਪਹਿਲਾਂ ਨੀਅਰ ਅਬਾਊਟ ਉੱਨੀ ਹਜ਼ਾਰ ਤੱਕ ਫੀਸ ਵਧਾਈ ਗਈ ਸੀ, ਹੁਣ ਨੀਅਰ ਅਬਾਊਟ ਚੌਦਾਂ ਐਂਡ ਹਾਫ, ਚੌਦਾਂ ਹਜ਼ਾਰ। ਹਾਂਜੀ, ਨੋ, ਕੁਆਟਰਲੀ, ਕੁਆਟਰਲੀ, ਕੁਆਟਰਲੀ।